ਸari ਦੁਨੀਆ ਦਾ ਮੁਕਤੀਦਾਤਾ ਨੇ ਜਨਮ ਲਿਆ ਸੀ ਇਸ ਧਰਤੀ ਦੇ ਉੱਤੇ ਬੈਥਲਹਮ ਸ਼ਹਿਰ ਦੇ ਵਿੱਚ ਉਸ ਸਮੇਂ ਪਾਪ ਇੰਨਾ ਵੱਧ ਚੁੱਕਿਆ ਸੀ ਵੀ ਜਿਹਨੂੰ ਅਸੀਂ ਪਾਪ ਦੀ ਹੱਦ ਕਹਿੰਦੇ ਆਂ ਵੀ ਹੱਦ ਵੀ ਲੋਕ ਪਾਰ ਕਰ ਚੁੱਕੇ ਸੀ ਤੇ ਪਰਮੇਸ਼ਵਰ ਦੁਨੀਆ ਨੂੰ ਬਹੁਤ ਪਿਆਰ ਕਰਦੇ ਆ ਤੇ ਦੁਨੀਆ ਨੂੰ ਪਿਆਰ ਕਰਨ ਦੇ ਲਈ ਉਹਨਾਂ ਨੇ ਆਪਣੇ ਇਕਲੌਤੇ ਪੁੱਤਰ ਨੂੰ ਇਸ ਧਰਤੀ ਤੇ ਭੇਜਿਆ ਤਾਂ ਕਿ ਲੋਕਾਂ ਨੂੰ ਉਹਨਾਂ ਦੇ ਗੁਨਾਹ ਯਾਦ ਕਰਾ ਕੇ ਉਹਨਾਂ ਨੂੰ ਮਾਫੀ ਦਵਾਈ ਜਾ ਸਕੇ ਤੇ ਪ੍ਰਭੂ ਯੇਸ਼ੂ ਮਸੀਹ ਦੇ ਜਨਮ ਦਿਹਾੜੇ ਨੂੰ ਹਰ ਸਾਲ ਯਾਦ ਕਰਨ ਦੇ ਲਈ ਇਹ ਕੈਰਲਸ ਕੱਢੇ ਜਾਂਦੇ ਨੇ ਕਿਉਂਕਿ ਆਸਮਾਨ ਦੇ ਵਿੱਚ ਇੱਕ ਤਾਰਾ ਚਮਕਿਆ ਸੀ ਤੇ ਜਿਸ ਤਾਰੇ ਨੂੰ ਫਾਲੋ ਕਰਦੇ ਹੋਏ ਮਜੂਸੀ ਵਾਈਸਮੈਨ ਜਿਨ੍ਹਾਂ ਨੂੰ ਕਹਿੰਦੇ ਨੇ ਵਿਦਵਾਨ ਉਹ ਵਿਦਵਾਨ ਲੋਕ ਜਿਹੜੇ ਤਾਰਿਆਂ ਦਾ ਪੜਾਈ ਜਿਨ੍ਹਾਂ ਨੇ ਕੀਤੀ ਹੁੰਦੀ ਸੀ ਤਾਰਿਆਂ ਦੇ ਬਾਰੇ ਨੌਲੇਜ ਕਰਦੀ ਉਹਮਣੇ ਤਾਰਾ ਆਸਮਾਨ 'ਚ ਦੇਖਿਆ ਤੇ ਉਹਨਾਂ ਨੇ ਆਪਣੇ ਜਿਹੜੇ ਵੀ ਉਸ ਟਾਈਮ ਸਿਸਟਮ ਸੀ ਜਿਵੇਂ ਹੁਣ ਮੋਬਾਈਲ ਹੈ ਉਸ ਟਾਈਮ ਦਾ ਜਿਹੜਾ ਵੀ ਇਹ ਜੰਤਰ ਹੁੰਦਾ ਸੀ ਉਹਦੇ ਰਾਹੀਂ ਉਹਨਾਂ ਨੇ ਇੱਕ ਦੂਜੇ ਨਾਲ ਕੰਟੈਕਟ ਕੀਤਾ ਤੇ ਉਹ ਬੈਤਲ ਹਮ ਸ਼ਹਿਰ ਵੱਲ ਨੂੰ ਚੱਲੇ ਤੇ ਜਿਹੜੇ ਮਜੂਸੀ ਚੱਲੇ ਉਹਨਾਂ ਦੇ ਵਿੱਚੋਂ ਭਾਰਤ ਤੋਂ ਵੀ ਲੋਕ ਸੀਗੇ ਵਿਦਵਾਨ ਸੀਗੇ ਮੰਨਿਆ ਜਾਂਦਾ ਕਿ ਆਂਧਰਾ ਪ੍ਰਦੇਸ਼ ਤੇ ਹੋਰ ਇਲਾਕੇ ਭਾਰਤ ਦੇ ਅਲੱਗ-ਅਲੱਗ ਇਲਾਕਿਆਂ ਤੋਂ ਵੀ ਲੋਕ ਉੱਥੇ ਗਏ ਤੇ ਜਾ ਕੇ ਉਹਨਾਂ ਨੇ ਪ੍ਰਭੂ ਯਿਸੂ ਮਸੀਹ ਦੇ ਦਰਸ਼ਨ ਕੀਤੇ ਜਿੱਥੇ ਉਹਨਾਂ ਨੇ ਪ੍ਰਭੂ ਯਿਸੂ ਮਸੀਹ ਨੂੰ ਸੋਨਾ ਮੁਰ ਅਤੇ ਲੋਬਾਨ ਇਹ ਉਚੀ ਜਾਨੇ ਸੋਨਾ ਵੀ ਸ਼ੁੱਧ ਪਾਇਆ ਜਾਂਦਾ ਮੂਰਤੇ ਲਬਾਨ ਇਨਸੈਂਸ ਨਹੀਂ ਖੁਸ਼ਬੂਆਂ ਨਹੀਂ ਜਿਹੜੀਆਂ ਕਿ ਸ਼ੁੱਧ ਮੰਨੀਆਂ ਜਾਂਦੀਆਂ ਨੇ ਇਹਨਾਂ ਦਾ ਸ਼ਾਸਤਰਾਂ ਦੇ ਵਿੱਚ ਵੀ ਜ਼ਿਕਰ ਕੀਤਾ ਜਾਂਦਾ ਹੈ ਜਿੰਨੇ ਵੀ ਧਾਰਮਿਕ ਸ਼ਾਸਤਰ ਨੇ ਸਭ ਚ ਇਹਨਾਂ ਦਾ ਜ਼ਿਕਰ ਆਂਦਾ ਹੈ ਤੇ ਉਹਨਾਂ ਨੇ ਜਾ ਕੇ ਉਹ ਆਫਰ ਕੀਤੀ ਅਤੇ ਆਪਣੇ ਆਪ ਨੂੰ ਉਹਨਾਂ ਨੇ ਕਿਹਾ ਕਿ ਅਸੀਂ ਬਹੁਤ ਸਭਾਗੇਸ਼ਾਲੀਆਂ ਕਿ ਅਸੀਂ ਇਹਨਾਂ ਦੇ ਦਰਸ਼ਨ ਕੀਤੇ ਤੇ ਕੈਰਲਸ ਉਹ ਸਮਝ ਲਓ ਵੀ ਤਾਰੇ ਦੀ ਦਾ ਚੜਨਾ ਅਤੇ ਦਸੰਬਰ ਮਹੀਨੇ ਦਾ ਸ਼ੁਰੂ ਹੋਣਾ ਇੱਕ ਮੰਡਲੀ ਚੱਲਦੀ ਹੈ ਜਿਹੜੀ ਪ੍ਰਾਰਥਨਾ ਨਾਲ ਭਰੀ ਹੋਈ ਹੁੰਦੀ ਹੈ ਉਹ ਭਜਨ गाਦੀ ਹੈ ਖੁਸ਼ੀ ਦੇ ਵਿੱਚ ਨੱਚਦੀ ਹੈ ਨਾਰੇ ਬੁਲੰਦ ਕਰਦੀ ਹੈ ਤੇ ਸਾਰੀ ਦੁਨੀਆ ਨੂੰ ਇਹ ਪੈਗਾਮ ਦਿੰਦੀ ਹੈ ਕਿ ਪ੍ਰਭੂ ਯਿਸੂ ਮਸੀਹ ਮੁਕਤੀ ਦਾਤਾ ਜੋ ਦੁਨੀਆ ਦਾ ਹੈ ਉਹਦਾ ਜਨਮ ਦਿਹਾੜਾ ਆ ਗਿਆ ਤੇ ਇਹ ਸ਼ਾਮ ਸ਼ਾਮ ਦੇ ਸਮੇਂ ਕੱਢੀ ਜਾਂਦੀ ਹੈ ਇਹਨੂੰ ਸਾਂਝ ਫੇਰੀ ਵੀ ਕਹਿ ਸਕਦੇ ਆ ਤੇ ਸ਼ਾਮ ਨੂੰ ਇਹ ਕੱਢੀ ਜਾਂਦੀ ਹੈ ਤੇ ਸ਼ਾਮ ਦੇ ਵਕਤ ਰਾਤ ਦੇ ਵਿੱਚ ਤਾਰੇ ਲੋਕ ਆਪਣੇ ਘਰਾਂ ਤੇ ਲਾਂਦੇ ਆ ਕਿ ਪ੍ਰਭੂ ਯਿਸੂ ਮਸੀਹ ਨੇ ਸਾਡੇ ਮਨਾਂ ਦੇ ਵਿੱਚ ਡੇਰਾ ਲਾਇਆ ਜਿਸ ਤਰ੍ਹਾਂ ਹੁਣੀ ਗੀਤ ਵੀ ਤੁਸੀਂ ਸੁਣਿਆ ਕਿ ਪ੍ਰਭੂ ਯਿਸੂ ਮਸੀਹ ਦੀ ਚਰਨੀ ਅਸੀਂ ਦਿਲ ਦੇ ਵਿੱਚ ਲਾਈਏ ਤੇ ਜਾ ਕੇ ਘਰ ਘਰ ਪੈਗਾਮ ਸੁਣਾਉਂਦੇ ਨੇ ਖੁਸ਼ੀ ਦੀ ਗੱਲ ਕਰਦੇ ਆ ਕਿ ਅੱਜ ਜੇ ਅਸੀਂ ਇਸ ਦੁਨੀਆ ਦੇ ਵਿੱਚ ਆ ਪਾਪ ਮੁਕਤ ਦੁਨੀਆ ਦੇ ਵਿੱਚ ਆ ਤੇ ਪ੍ਰਭੂ ਯਿਸੂ ਮਸੀਹ ਦਾ ਕਰਕੇ ਉਹਦਾ ਜਨਮ ਦਿਹਾੜਾ ਆ ਗਿਆ ਆਓ ਅਸੀਂ ਉਹਦੀ ਤਿਆਰੀ ਕਰੀਏ ਇਸ ਲਈ ਜਿਹੜਾ ਵੀ ਕੋਈ ਉਦਾਸ ਹੁੰਦਾ ਹੈ ਉਹਦਾ ਖੁਸ਼ੀ ਚ ਮਾਹੌਲ ਬਦਲ ਜਾਂਦਾ ਹੈ ਤੇ ਉਹ ਪ੍ਰਭੂ ਦੇ ਨਾਰੇ ਮਾਰਦਾ ਹੈ ਉਸ ਨੂੰ ਕੈਰਲ ਕਿਹਾ ਜਾਂਦਾ ਹੈ ਤੁਸੀਂ ਕ੍ਰਿਸਮਸ ਦੀ ਕ੍ਰਾਈਸਟਮਾਸ ਦੋ ਚੀਜ਼ਾਂ ਜੋੜ ਕੇ ਕ੍ਰਾਈਸਟ ਤੇ ਮਾਸ ਮਾਸ ਹੁੰਦੀ ਹੈ ਪ੍ਰਾਰਥਨਾ ਪ੍ਰਾਰਥਨਾ ਨੂੰ ਜੋੜ ਕੇ ਕ੍ਰਿਸਮਸ ਬਣਾਇਆ ਗਿਆ ਹੈ ਇਹਦੇ ਵਿੱਚ ਸਿਰਫ ਪ੍ਰਾਰਥਨਾ ਤੇ ਸ਼ਰਧਾ ਹੀ ਹੁੰਦੀ ਹੈ ਤੇ ਭਜਨ ਇਹਦੇ ਵਿੱਚ ਭਗਤੀ ਵਾਲੇ ਚੱਲਦੇ ਨੇ ਇਹ ਤੁਸੀਂ ਹੁਣ ਦੇਖਣ ਨੂੰ ਤੁਹਾਨੂੰ ਮਿਲ ਰਿਹਾ ਆ ਸਮਾਜ ਤੱਕ ਇਹ ਗੱਲ ਚੱਲਦੀ ਹੈ 25 ਤਰੀਕ ਨੂੰ ਸਾਡੇ ਚਰਚ ਲੱਗਦੇ ਨੇ 24 ਰਾਤ ਨੂੰ ਨਾਈਟ ਵਿਜੀਲ ਹੁੰਦੀ ਹੈ ਜਿਹਨੂੰ ਜਾਗਰਨ ਰਾਤ ਦਾ ਜਾਗਰਨ ਕਿਹਾ ਜਾਂਦਾ ਹੈ 24 ਰਾਤ ਨੂੰ ਸ਼ੁਰੂ ਹੁੰਦਾ ਤੇ 25 ਦੇ ਤੜਕੇ ਸਾਰ ਉਹ ਖਤਮ ਹੁੰਦਾ ਪ੍ਰਾਰਥਨਾ ਦੇ ਨਾਲ ਤੇ ਕ੍ਰਾਈਸਮਾਸ ਦਾ ਮਤਲਬ ਪ੍ਰਾਰਥਨਾ ਹੀ ਹੈ ਜੇ ਕੋਈ ਇਹਦਾ ਮਤਲਬ ਗਲਤ ਕੱਢਦਾ ਹੈ ਤਾਂ ਕੋਈ ਨਹੀਂ ਇਹ ਸਿਰਫ ਪ੍ਰਾਰਥਨਾ ਸਭਾਵਾਂ ਚੱਲਦੀਆਂ ਨੇ ਪ੍ਰਭੂ ਦੇ ਗੀਤ ਗਾਏ ਜਾਂਦੇ ਆ ਖੁਸ਼ੀ ਮਨਾਈ ਜਾਂਦੀ ਹੈ ਕਿ ਦੁਨੀਆ ਦੇ ਵਿੱਚ ਮੁਕਤੀਦਾਤਾ ਜੰਮਿਆ ਆ ਤੇ ਆਓ ਇੱਕ ਦੂਜੇ ਨੂੰ ਮਿਲ ਕੇ ਉਹਨਾਂ ਨਾਲ ਪਿਆਰ ਵੰਡਾਈਏ ਅਤੇ ਰਲ ਮਿਲ ਕੇ ਅਸੀਂ ਇਕੱਠੇ ਹੋ ਕੇ ਖੁਦਾ ਦਾ ਜਸ਼ਨ ਜਨਮ ਦਿਨ ਦਾ ਮਨਾਇਏ ਇਹ ਆ 크ਿਸਮਸ ਯਾਨੀ 크ਿਸਮਸ ਸਾਰੇ ਸੰਸਾਰ ਅੰਦਰ ਕਲੀਸੀਆ ਨੂੰ ਮੰਨਣ ਵਾਲੇ ਸਾਰੇ ਪਰਿਵਾਰਾਂ ਦਾ ਸਾਰਿਆਂ ਨੂੰ ਮੈਂ ਬਹੁਤ-ਬਹੁਤ ਵਧਾਈ ਦੇਣਾ ਚਾਹੁੰਦਾ ਕਿ 크ਿਸਮਸ ਦੇ ਆਉਣ ਵਾਲੇ ਜਿਹੜਾ ਦਿਨ ਆ ਉਹਦੇ ਵਾਸਤੇ ਅੱਜ ਤੋਂ ਹੀ ਬਹੁਤ ਪਿਛਲੇ ਕਈ ਦਿਨਾਂ ਤੋਂ ਜਿਹੜੇ ਇਹ ਤਿਉਹਾਰ ਮਨਾਏ ਜਾ ਰਿਹਾ ਵਾ ਮੈਂ ਸਾਰੇ ਸੰਗਤ ਨੂੰ ਇਹ ਹੀ ਅਪੀਲ ਕਰਦਾ ਕਿ ਇਸੇ ਤਰ੍ਹਾਂ ਆਪਾਂ ਇਹ ਦਿਨ ਸਾਰੇ ਉਸ ਉਸ ਸ਼ਾਨ ਨਾਲ ਮਨਾਈਏ ਤਾਂ ਜੋ ਆਪਣੀ ਨਵੀਂ ਪੀੜ੍ਹੀ ਨੂੰ ਵੀ ਇਸ ਤੋਂ ਸੇਧ ਮਿਲ ਸਕੇ ਜਿੱਦਾਂ ਕਿ ਤੁਸੀਂ ਪੁੱਛਿਆ ਕੈਰਲਸ ਦੇ ਮਹੱਤਵ ਦੇ ਬਾਰੇ ਤੇ ਕੈਰਲਸ ਤੇ ਅਸੀਂ ਕਿਉਂ ਕਰਦੇ ਆ ਗਏ ਬੇਸਿਕਲੀ ਇਸ ਲਈ ਹੁੰਦਾ ਕਿ ਅਸੀਂ ਜਿਹੜੇ ਯਿਸੂ ਮਸੀਹ ਦੇ ਜਨਮ ਦਾ ਪੇਗਾਮ ਹੈ ਉਹ ਹਰ ਇੱਕ ਗਾਣੇ ਦੇ ਵਿੱਚ ਜਾ ਕੇ ਦੱਸਦੇ ਆ ਗਾਣਿਆਂ ਦੇ ਥਰੂ ਉਹਦੀ ਮਹਿਮਾ ਦੇ ਥਰੂ ਹਰ ਜਦੋਂ ਅਸੀਂ ਸਾਰੇ ਇਨਸਟਰੂਮੈਂਟਸ ਇਕੱਠੇ ਵਜਾਣੇ ਤਾਂ ਉਹਦੇ ਗੂੰਗਾਨ ਕਰਨੇ ਆ ਉਹਦੇ ਉਹਦੇ ਵਿੱਚ ਅਸੀਂ ਦੱਸਦੇ ਹਾਂ ਕਿ ਯੀਸ਼ੂ ਮਸੀਹ ਇਸ ਦੁਨੀਆ ਦੇ ਵਿੱਚ ਸਾਡੇ ਗੁਨਾਹਾਂ ਦੇ ਖਾਤਰ ਜੋ ਇਸ ਦੁਨੀਆ ਦੇ ਵਿੱਚ ਬਹੁਤ ਵੱਧ ਗਿਆ ਸੀ ਤਾਂ ਪ੍ਰਭੂ ਨੇ ਆਪਣੇ ਇਕਲੌਤੇ ਪੁੱਤਰ ਜਿਹਦਾ ਨਾਮ ਯੀਸ਼ੂ ਮਸੀਹ ਇਸ ਧਰਤੀ ਦੇ ਵਿੱਚ ਭੇਜਿਆ ਇਸ ਲਈ ਭੇਜਿਆ ਕਿ ਉਹ ਸਾਡੇ ਸਾਰੇ ਗੁਨਾਹਾਂ ਨੂੰ ਆਪਣੇ ਉੱਤੇ ਲੈ ਲੇ ਤਾਂ ਉਸ ਕ੍ਰੋਸ ਦੇ ਉੱਤੇ ਕੁਰਬਾਨ ਹੋ ਜਾਏ ਤਾਂ वचन ਕਹਿੰਦਾ ਹੈ ਕਿ ਜੋ ਕਿ ਉਹਦੇ ਤੇ ਵਿਸ਼ਵਾਸ ਕਰਦਾ ਹੈ ਉਹ ਕਦੀ ਨਾਸ਼ ਨਹੀਂ ਹੁੰਦਾ ਪਰੰਤੂ ਅਨੰਤ ਜੀਵਨ ਪਾਉਂਦਾ ਹੈ ਤੇ ਗੋਸਪਲ ਦਾ ਮਤਲਬ ਇਹ ਹੈ ਕਿ ਪਿਆਰ ਦਾ ਸੁਨੇਹਾ ਤੇ ਅਸੀਂ ਪਿਆਰ ਦਾ ਸੁਨੇਹਾ ਦੇਣ ਲਈ ਕੈਰਸ ਦੇ ਥਰੂ ਹਰ ਇੱਕ ਘਰ-ਘਰ ਦੇ ਵਿੱਚ ਜਾਣੇ ਹਰ ਇੱਕ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਾ ਕੇ ਯੀਸ਼ੂ ਮਸੀਹ ਦੇ ਜਨਮ ਦਿਵਸ ਦਾ ਦੱਸਦੇ ਨੇ ਲੋਕਾਂ ਨੂੰ ਕਿ ਯੀਸ਼ੂ ਮਸੀਹ ਹੀ ਰਾਹ ਸੱਚ ਤੇ ਜੀਵਨ ਹੈਗਾ ਤੇ ਅੱਜ ਅਸੀਂ ਐਲਬਰਟ ਚਾਚਾ ਜੀ ਦੇ ਘਰ ਆਏ ਆਂ ਤੇ ਉਹਨਾਂ ਦੇ ਪੂਰੇ ਪਰਿਵਾਰ ਦੇ ਨਾਲ ਅਸੀਂ ਕੈਰਸ ਗਾ ਰਹੇ ਹਾਂ 크ਿਸਮਸ ਤੇ ਜਿਹੜਾ ਸੀਜ਼ਨ ਹੈ ਉਹਨੂੰ ਸੈਲੀਬ੍ਰੇਟ ਕਰਨ ਆ ਰਹੇ ਹਾਂ ਆਏਗੇ تھے ਤੇ ਸੜਾ ਵਿਸ਼ਵਾਸੀ ਇਹ 크리스마ਸ ਸਾਡੇ ਕੱਲਿਆਂ ਲਈ ਨਹੀਂ ਲੇਕਿਨ ਪੂਰੀ ਜਾਤੀ ਲਈ ਪੂਰੀ ਦੁਨੀਆ ਲਈ ਇੱਕ ਪਿਆਰ ਦਾ ਸੁਨੇਹਾ ਹੈਗਾ ਕਿ ਜੋ ਕਿ ਉਹਦੇ ਤੇ ਵਿਸ਼ਵਾਸ ਕਰਦਾ ਉਹਦੀ ਨਾਸ਼ ਨਹੀਂ ਹੁੰਦਾ ਇਹ ਸਭ ਤੋਂ ਵੱਡਾ ਪਿਆਰ ਹੈ ਜੋ ਕੋਈ ਹੋਰ ਦੇ ਨਹੀਂ ਸਕਿਆ 크리스마ਸ ਦਾ ਬਾਈਬਲ ਚ ਲਿਖਿਆ ਹੈ ਕਿ ਪਰਮੇਸ਼ਰ ਨੇ ਜਗਤ ਨਾਲ ਅਜਿਹਾ ਪ੍ਰੇਮ ਕੀਤਾ ਕਿ ਉਹਨੇ ਆਪਣਾ ਇਕਲੌਤਾ ਪੁੱਤਰ ਦੇ ਦਿੱਤਾ ਤਾਂ ਕਿ ਜੋ ਵੀ ਉਹਦੇ ਤੇ ਵਿਸ਼ਵਾਸ ਲਾਏ ਉਹ ਨਾਸ਼ ਨਾ ਹੋਵੇ ਬਲਕਿ ਅਨੰਤ ਜੀਵਨ ਪਾਏ ਤੋਂ 크리스마ਸ ਦਾ ਸਭ ਤੋਂ ਵੱਡਾ ਮਤਲਬ ਹੈ ਕਿ ਦੇਣਾ ਅਸੀਂ ਪਿਆਰ ਨਹੀਂ ਜਿਤਾ ਸਕਦੇ ਕਦੀ ਵੀ ਕਿਸੇ ਨੂੰ ਕੋਈ ਚੀਜ਼ ਨਾ ਦਿੱਤੇ ਵਗੈਰ ਤੇ ਪਰਮੇਸ਼ਵਰ ਨੇ ਇਸ ਜਗਤ ਨਾਲ ਆਪਦੇ ਪਿਆਰ ਨੂੰ ਦਰਸਾਇਆ ਆਪਦੇ ਪੁੱਤਰ ਨੂੰ ਦੇ ਕੇ ਤੇ ਜਿਹੜਾ ਵੀ ਉਹਦੇ ਤੇ ਵਿਸ਼ਵਾਸ ਕਰੇ ਉਹ ਨਾਸ਼ ਨਾ ਹੋਵੇ ਬਲਕਿ ਅਨੰਤ ਜੀਵਨ ਪਾਵੇ। ਇਹ ਹੀ 크ਿਸਮਸ ਦਾ ਸੰਦੇਸ਼ ਹੈ ਪੂਰੀ ਦੁਨੀਆ ਵਾਸਤੇ ਨਾ ਕਿ ਸਿਰਫ ਇਸਾਈ ਧਰਮ ਦੇ ਲੋਕਾਂ ਵਾਸਤੇ ਪੂਰੀ ਦੁਨੀਆ ਵਾਸਤੇ ਪਰਮੇਸ਼ਵਰ ਨੇ ਆਪਦੀ ਆਪਦੇ ਪੁੱਤਰ ਨੂੰ ਦਿੱਤਾ ਤਾਂ ਕਿ ਜਿਹੜਾ ਵੀ ਉਹਦੇ ਉੱਤੇ ਵਿਸ਼ਵਾਸ ਕਰੇ ਉਹ ਅਨੰਤ ਜੀਵਨ ਪਾਵੇ। ਇਹ 크ਿਸਮਸ ਦਾ ਸਹੀ ਇੱਕ ਸੰਦੇਸ਼